Ludhiana ਹਲਕਾ ਪੱਛਮੀ ਦੇ ਵਿਧਾਇਕ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈਗੀ ਆ, ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਜੁਆਇੰਟ ਸੀਪੀ ਤੇਜਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਰਹੇ। ਸਰ, ਕਿਸ ਤਰ੍ਹਾਂ ਇਹ ਮੌਤ ਹੋਈ ਹੈ, ਕੀ ਕਾਰਨ ਸਾਹਮਣੇ ਆਏ ਨੇ?
ਇਹ ਆਪਣਾ MLA ਸਾਹਿਬ ਗੁਰਪ੍ਰੀਤ ਗੋਗੀ ਜੀ, ਜੋ ਇਸ ਇਨਸੀਡੈਂਟ 'ਚ ਉਹਨਾਂ ਦੀ ਜਿਹੜੀ ਹੈ ਡੈਥ ਹੋ ਗਈ, ਤਾਂ ਜਦੋਂ ਉਹਨਾਂ ਨੂੰ DMC ਲੈ ਕੇ ਗਏ ਤਾਂ ਉੱਥੇ ਬਰੋਡ ਡੈਡ ਡਿਕਲੇਅਰ ਕੀਤਾ, ਤਾਂ ਹੁਣ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਅਸੀਂ ਮੋਰਚਰੀ 'ਚ ਜਿਹੜੀ ਰਖਾਈ ਹੈ। ਬਟ ਅਸੀਂ ਜਿਹੜਾ ਘਰ ਆ ਕੇ ਵੀ ਉਸ ਜਗ੍ਹਾ ਨੂੰ ਵਿਜ਼ਿਟ ਕੀਤਾ, ਜੋ ਪਰਿਵਾਰ ਦੇ ਮੈਂਬਰ ਔਰ ਹੋਰ ਜਿਹੜੇ ਉੱਥੇ ਨੌਕਰ ਸਾਹਿਬਾਨ, ਉਹਨਾਂ ਦੇ ਦੱਸਣ ਮੁਤਾਬਿਕ ਵੀ ਜਿਹੜਾ ਐਕਸੀਡੈਂਟਲ ਫਾਇਰ ਹੋਣ ਨਾਲ ਜਿਹੜਾ ਇੱਕੋ ਹੀ ਫਾਇਰ ਹੋਇਆ, ਉਹਨਾਂ ਦੇ ਲਾਇਸੈਂਸ ਹੀ ਜਿਹੜਾ ਪਿਸਟਲ 25 ਬੋਰ ਸੀ, ਤਾਂ ਉਹਦੇ ਕਾਰਨ ਜਿਹੜਾ ਇਹ ਸਾਰੀ ਟ੍ਰੈਜਡੀ ਵਾਪਰੀ।
ਸਰ, ਗੋਲੀ ਲੱਗੀ ਕਿੱਥੇ ਥੋੜੇ ਜਿਹਾ?
ਉਹਨਾਂ ਦੇ ਸਿਰ 'ਚ ਇੱਕ ਗੋਲੀ ਲੱਗੀ ਹੈ।
ਕਿੱਥੇ ਕਰਕੇ ਥੋੜੇ ਦੱਸ ਸਕਦੇ ਆਈਡੀਆ?
ਐਗਜ਼ੈਕਟ ਜਿਹੜੀ ਹੈ ਮੋਰਚਰੀ ਦੇ ਵਿੱਚ ਹੈ, ਕੱਲ੍ਹ ਨੂੰ ਪੋਸਟਮਾਰਟਮ ਹੋਏਗਾ ਤਾਂ ਉਹਦੇ ਵਿੱਚ ਐਂਟਰੀ ਔਰ ਐਗਜ਼ਿਟ ਵੂੰਡ ਸਾਰਾ ਉਹ ਮੈਡੀਕਲ ਜਿਹੜਾ ਐਗਜ਼ਾਮਿਨ ਕਰਕੇ ਉਹ ਰਿਪੋਰਟ ਦੱਸ।
ਪਰਿਵਾਰ ਨੇ ਕੀ ਦੱਸਿਆ ਪੂਰੇ ਮਾਮਲੇ 'ਚ ਇਸ ਬਾਰੇ?
ਪਰਿਵਾਰ ਨੇ ਜਿਹੜਾ ਸਾਰਿਆਂ ਨੇ ਪਰਿਵਾਰ ਨੇ ਦੱਸਿਆ ਵੀ ਐਕਸੀਡੈਂਟਲ ਫਾਇਰ ਇੱਕ ਹੋਇਆ ਤਾਂ ਉਹਦੇ ਕਾਰਨ ਜਿਹੜਾ ਵਾਪਰਿਆ ਇਹ ਹਾਦਸਾ।
ਸਰ, ਕੋਈ ਪੁੱਛਗਿੱਛ ਵੀ ਕੀਤੀ ਗਈ ਘਰ ਦੇ ਵਿੱਚ ਕੋਈ?
ਬਿਲਕੁਲ, ਮਤਲਬ ਕੋਈ ਐਸੀ ਗੱਲ ਨਹੀਂ, ਬਟ ਜੋ ਦੱਸਣ ਮੁਤਾਬਿਕ ਉਹੀ ਗੱਲ ਹੁਣ ਤੱਕ ਸਾਰੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ।
ਸਰ, ਕਿਸੇ ਤਰ੍ਹਾਂ ਦਾ ਕੋਈ ਡਿਪਰੈਸ਼ਨ ਤੇ ਕੋਈ ਦੱਸਿਆ ਤਾਂ ਨਹੀਂ ਪਰਿਵਾਰ ਨੇ ਕੁਛ ਇੱਦਾਂ ਦਾ?
ਕੋਈ ਐਸੀ ਗੱਲ ਨਹੀਂ, ਉਹ ਅੱਜ ਦਿਨ ਦੇ ਵੀ ਜਿਹੜੇ ਫੰਕਸ਼ਨ ਵਗੈਰਾ ਸਾਰੇ ਅਟੈਂਡ ਕਰਕੇ ਆਏ ਆ, ਤਾਂ ਕੋਈ ਐਸੀ।
ਸਰ, ਸਮਾਂ ਥੋੜਾ ਦੱਸ ਦਿਓ, ਕਿੰਨੇ ਕੁ ਵਜੇ ਦਾ ਇਹ ਹਾਦਸਾ ਹੈਗਾ ਥੋੜਾ ਜਿਹਾ?
11:30 ਵਜੇ ਰਾਤ ਦਾ ਜਿਹੜਾ ਸਮਾਂ ਸੀ।
ਤਾਂ ਬਿਲਕੁਲ ਇਹ ਸਨ ਜੁਆਇੰਟ ਸੀਪੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਤਾਂ ਉਹਨਾਂ ਦੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਲੇ ਵੀ ਪੁਲਿਸ ਜਿਹੜੀ ਹੈ ਮੌਜੂਦ ਹੈਗੀ ਆ। ਜੋ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਅਮਨ ਅਰੋੜਾ, ਉਹ ਵੀ ਇਹਨਾਂ ਦੇ ਘਰ ਦੇ ਵਿੱਚ ਪਹੁੰਚੇ ਸੀਗੇ। ਵਿਧਾਇਕ ਜਿਹੜੇ ਨੇ ਉਹ ਲਗਾਤਾਰ ਹਸਪਤਾਲ ਦੇ ਵਿੱਚ ਅਤੇ ਘਰ ਦੇ ਵਿੱਚ ਪਹੁੰਚ ਕੇ ਜਿਹੜਾ ਪਰਿਵਾਰ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਪੂਰੀ ਜਾਂਚ ਵੀ ਜਿਹੜੀ ਆ ਕਰ ਰਹੀ ਆ। ਫੋਰੈਂਸਿਕ ਟੀਮ ਜਿਹੜੀ ਆ ਉਹ ਵੀ ਮੌਕੇ ਦੇ ਉੱਤੇ ਪਹੁੰਚੀ ਸੀ, ਉਹਨਾਂ ਵੱਲੋਂ ਵੀ ਜਿਹੜੀ ਆ ਜਾਂਚ ਕੀਤੀ ਗਈ ਆ। ਤਾਂ ਇਸ ਵਕਤ ਦੇਰ ਰਾਤ ਹੋ ਚੁੱਕੀ ਆ। ਜੋ ਦੱਸਿਆ ਜਾ ਰਿਹਾ ਕਿ 11 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਜਿਹੜੀ ਆ ਵਾਪਰੀ ਹੈਗੀ ਆ। ਉਹਨਾਂ ਦੀ ਲਾਇਸੈਂਸੀ ਜਿਹੜੀ ਪਿਸਤੌਲ ਸੀਗੀ, ਉਸ ਦੇ ਨਾਲ ਹੀ ਜਿਹੜੀ ਆ ਗੋਲੀ ਜਿਹੜੀ ਆ ਚੱਲੀ ਹੈਗੀ ਆ। ਤਾਂ ਪੁਲਿਸ ਇਸ ਮਾਮਲੇ 'ਚ ਕਹਿ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਪੂਰੀ ਜਾਂਚ ਕੀਤੀ ਜਾ ਰਹੀ ਹੈ ਕਿ ਹਾਲੇ ਤੱਕ ਇਹੀ ਸਾਹਮਣੇ ਆਇਆ ਕਿ ਉਹ ਆਪਣੀ ਰਿਵਾਲਵਰ ਜਿਹੜੀ ਆ ਉਹ ਸਾਫ਼ ਕਰ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਹੋਇਆ ਵਾ। ਤਾਂ ਸਿਰ ਦੇ ਉੱਤੇ ਗੋਲੀ ਲੱਗੀ ਹੈਗੀ ਆ, ਗੋਲੀ ਜਿਹੜੀ ਆ ਆਰ ਪਾਰ ਹੋਈ ਹੈਗੀ ਆ। ਇਹ ਵੀ ਦੱਸਿਆ ਜਾ ਰਿਹਾ ਕਿ ਮੌਕੇ ਤੇ ਹੀ ਉਹਨਾਂ ਦੀ ਜਿਹੜੀ ਆ ਮੌਤ ਹੋ ਗਈ ਸੀ। DMC ਹਸਪਤਾਲ ਦੇ ਵਿੱਚ ਫਿਲਹਾਲ ਉਹਨਾਂ ਦੀ ਬੋਡੀ ਨੂੰ ਰਖਾਇਆ ਗਿਆ ਵਾ। ਸਵੇਰੇ ਜਿਹੜਾ ਵਾ ਪੋਸਟਮਾਰਟਮ ਕੀਤਾ ਜਾਵੇਗਾ, ਉਸ ਤੋਂ ਬਾਅਦ ਜਿਹੜੀ ਆ ਪੂਰੇ ਮਾਮਲੇ ਦੇ ਵਿੱਚ ਜਾਂਚ ਜਿਹੜੀ ਆ ਕੀਤੀ ਜਾਵੇਗੀ। ਤਾਂ ਦੇਖ ਸਕਦੇ ਹੋ ਤਸਵੀਰਾਂ, ਜੋ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਜਾਂ ਪੁਲਿਸ ਦੀਆਂ ਟੀਮਾਂ ਨੇ ਉਹ ਵੱਖ-ਵੱਖ ਐਂਗਲਾਂ ਤੋਂ ਜਿਹੜੀ ਆ ਜਾਂਚ ਵੀ ਜਿਹੜੀ ਹੈ ਇਸ ਵਕਤ ਕੀਤੀ ਜਾ ਰਹੀ ਆ। ਹਲਕਾ ਪੱਛਮੀ ਦੇ ਵਿਧਾਇਕ ਨੇ ਸੀਗੇ ਗੁਰਪ੍ਰੀਤ ਬੱਸੀ ਗੋਗੀ, ਤਾਂ ਉਹਨਾਂ ਦੇ ਘਰ ਤੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ। ਤਾਂ ਪੁਲਿਸ ਫਿਲਹਾਲ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਆ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ, ਉਹ ਵੀ ਘਰ ਦੇ ਵਿੱਚ ਪਹੁੰਚੇ ਸੀ, ਪਰਿਵਾਰ ਦੇ ਨਾਲ ਗੱਲਬਾਤ ਕਰਕੇ ਗਏ ਨੇ। ਵਿਧਾਇਕ ਜਿਹੜੇ ਨੇ ਉਹ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਰਹੇ ਨੇ, ਸੀਨੀਅਰ ਅਧਿਕਾਰੀ ਨੇ ਉਹ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਕੇ ਫਿਲਹਾਲ ਗੱਲਬਾਤ ਕਰ ਰਹੇ ਨੇ। ਤਾਂ ਇਸ ਮਾਮਲੇ ਦੇ ਵਿੱਚ ਹਾਲਾਂਕਿ ਜਾਂਚ ਜਿਹੜੀ ਆ ਕੀਤੀ ਜਾ ਰਹੀ ਆ, ਸਵੇਰੇ ਪੋਸਟਮਾਰਟਮ ਹੋਵੇਗਾ, ਉਸ ਤੋਂ ਬਾਅਦ ਹੀ ਜਿਹੜੀ ਆ ਸਾਰੀ ਸਥਿਤੀ ਜਿਹੜੀ ਆ ਕਲੀਅਰ ਕੀਤੀ ਜਾਵੇਗੀ। ਫਿਲਹਾਲ ਪੁਲਿਸ ਨੇ ਇਹੀ ਦੱਸਿਆ ਕਿ ਉਹਨਾਂ ਦੀ ਲਾਇਸੈਂਸ ਪਿਸਤੌਲ ਸੀ। ਜੋ ਪਰਿਵਾਰ ਦੱਸ ਰਿਹਾ ਕਿ ਉਹ ਪਿਸਤੌਲ ਨੂੰ ਸਾਫ਼ ਕਰ ਰਹੇ ਸੀ, ਉਸ ਦੌਰਾਨ ਇਹ ਹਾਦਸਾ ਹੋਇਆ ਵਾ। ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਇਸ ਮਾਮਲੇ ਦੇ ਵਿੱਚ ਕਰ ਰਹੀ ਹੈ। ਫੋਰੈਂਸਿਕ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੀਆਂ ਸੀ, ਉਹਨਾਂ ਨੇ ਜਾਂਚ ਪੜਤਾਲ ਜਿਹੜੀ ਆ ਉਹ ਵੀ ਕੀਤੀ ਆ। ਕੁਝ ਫਿੰਗਰਪ੍ਰਿੰਟਸ ਨੇ ਘਰ ਦੇ ਵਿੱਚ ਜਿੱਥੇ ਜਿੱਥੇ ਖੂਨ ਵਿਖਰਿਆ, ਉੱਥੋਂ ਕੁਝ ਫੋਟੋਗ੍ਰਾਫਰੀ ਜਿਹੜੀ ਆ ਉਹ ਕੀਤੀ ਗਈ ਆ। ਤਾਂ ਇਸ ਮਾਮਲੇ ਦੇ ਵਿੱਚ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ। ਤਾਂ ਸਵੇਰ ਤੱਕ ਇਹ ਕਲੀਅਰ ਹੋ ਪਾਵੇਗਾ ਕਿ ਕਿਸ ਤਰ੍ਹਾਂ ਇਹ ਡੈਥ ਜਿਹੜੀ ਆ ਉਹ ਹੋ ਪਾਈ ਹੈ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.